ਸ਼੍ਰੀ ਗੁਰੂ ਨਾਨਕ ਦੇਵ ਜੀ ਜਗਤ ਦਾ ਉਧਾਰ ਕਰਦੇ ਕਰਦੇ ਇੱਕ ਪਿੰਡ ਵਿੱਚ ਜਾ ਪਹੁੰਚੇ ਤੇ ਆਰਾਮ ਕਰਨ ਲਈ ਇੱਕ ਰੁੱਖ ਦੇ ਹੇਠਾਂ ਬੈਠ ਜਾਂਦੇ ਨੇ। ਉੱਥੇ ਜਿਹੜੇ ਲੋਕ ਸਨ, ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਸੰਤ ਸਮਝਿਆ ਤੇ ਹੌਲੀ-ਹੌਲੀ ਕਰਦਿਆਂ ਸਾਰਾ ਨਗਰ ਗੁਰੂ ਜੀ ਦੇ ਦਰਸ਼ਨਾਂ ਲਈ ਆਉਣ ਲੱਗਾ। ਉਹਨਾਂ ਲੋਕਾਂ ਤੇ ਗੁਰੂ ਜੀ ਦੇ ਬਚਨਾਂ ਦਾ ਇੰਨਾ ਪ੍ਰਭਾਵ ਪਿਆ ਕਿ ਉਹ ਤਨੋਂ ਮਨੋਂ ਗੁਰੂ ਸਾਹਿਬ ਜੀ ਦੀ ਸੇਵਾ ਵਿੱਚ ਰੁੱਝ ਗਏ। ਪਰ ਕੁਝ ਕੁ ਦਿਨ ਬਾਅਦ ਗੁਰੂ ਨਾਨਕ ਸਾਹਿਬ ਜੀ ਕੀ ਦੇਖਦੇ ਹਨ ਕਿ ਨਗਰ ਦੇ ਸਾਰੇ ਵਾਸੀਆਂ ਨੇ ਕਿਤੇ ਜਾਣ ਦੀ ਤਿਆਰੀ ਕਰ ਲਈ ਹੈ। ਸਾਰੇ ਨਗਰ ਵਾਸੀਆਂ ਨੇ ਆਪੋ ਆਪਣੇ ਘਰਾਂ ਦਾ ਸਮਾਨ ਬੰਨ੍ਹ ਕੇ ਗੱਡੀਆਂ ਵਿੱਚ ਰੱਖ ਲਿਆ। ਇਹ ਦੇਖ ਕੇ ਗੁਰੂ ਜੀ ਨੇ ਨਗਰ ਦੇ ਲੋਕਾਂ ਨੂੰ ਸਵਾਲ ਕੀਤਾ ਕਿ ਤੁਸੀਂ ਆਪੋ ਆਪਣਾ ਸਮਾਨ ਗੱਡੀਆਂ ਤੇ ਲੱਦ ਕੇ ਕਿੱਧਰ ਨੂੰ ਚੱਲ ਪਏ ਹੋ? ਤੁਹਾਡੇ ਉੱਪਰ ਇਹੋ ਜਿਹੀ ਕਿਹੜੀ ਆਫਤ ਆਉਣ ਵਾਲੀ ਹੈ ਜਿਹੜਾ ਤੁਸੀਂ ਆਪਣਾ ਘਰ ਹੀ ਛੱਡ ਚੱਲੇ ਹੋ? ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਸਾਰੇ ਪਿੰਡ ਦੇ ਲੋਕਾਂ ਨੇ ਹੱਥ ਜੋੜ ਤੇ ਆਪਣੀ ਦੁੱਖ ਭਰੀ ਦਾਸਤਾਂ ਗੁਰੂ ਜੀ ਨੂੰ ਸੁਣਾਈ। ਪਿੰਡ ਦੇ ਲੋਕ ਕਹਿਣ ਲੱਗੇ ਕਿ ਛੇ ਮਹੀਨਿਆਂ ਬਾਅਦ ਸਾਡੇ ਘਰਾਂ ਨੂੰ ਆਪਣੇ ਆਪ ਅੱਗ ਲੱਗ ਜਾਂਦੀ ਹੈ ਤੇ ਇਸੇ ਮੁਸੀਬਤ ਤੋਂ ਡਰਦੇ ਸਾਰੇ ਅਸੀਂ ਕਿਤੇ ਹੋਰ ਥਾਂ ਚਲੇ ਜਾਂਦੇ ਹਾਂ ਤੇ ਕੁਝ ਦਿਨਾਂ ਬਾਅਦ ਮੁੜ ਕੇ ਆਪੋ ਆਪਣੇ ਘਰੇ ਵਾਪਸ ਆ ਜਾਂਦੇ ਹਾਂ। ਛੇਆਂ ਮਹੀਨਿਆਂ ਬਾਅਦ ਸਾਡੇ ਘਰ ਨੂੰ ਕੋਈ ਅੱਗ ਲਗਾ ਦਿੰਦਾ ਹੈ ਤੇ ਆਪਣੀ ਜਾਨ ਬਚਾਉਣ ਦੇ ਵਾਸਤੇ ਕਿਸੇ ਦੂਸਰੇ ਪਿੰਡ ਜਾ ਵਸਦੇ ਹਾਂ। ਜੇਕਰ ਤੁਸੀਂ ਵੀ ਸਾਡੇ ਨਾਲ ਚੱਲੋ ਤਾਂ ਚੰਗਾ ਹੈ, ਅਸੀਂ ਹਰ ਪ੍ਰਕਾਰ ਨਾਲ ਤੁਹਾਡੀ ਸੇਵਾ ਕਰਾਂਗੇ। ਪਿੰਡ ਦੇ ਲੋਕਾਂ ਦੇ ਇਹ ਭਾਵੁਕ ਬੋਲ ਸੁਣ ਕੇ ਗੁਰੂ ਸਾਹਿਬ ਜੀ ਫਰਮਾਏ ਕਿ ਅੱਜ ਤੋਂ ਬਾਅਦ ਕਦੀ ਤੁਹਾਡੇ ਘਰਾਂ ਨੂੰ ਅੱਗ ਨਹੀਂ ਲੱਗੇਗੀ। ਬਸ ਤੁਸੀਂ ਆਪਣੇ ਹਿਰਦੇ ਚੋਂ ਡਰ ਨੂੰ ਕੱਢ ਦਿਓ ਤੇ ਸਤਨਾਮ ਵਾਹਿਗੁਰੂ ਜੀ ਦਾ ਸਿਮਰਨ ਕਰਿਆ ਕਰੋ। ਆਪੋ ਆਪਣੇ ਘਰਾਂ 'ਚ ਆਰਾਮ ਨਾਲ ਵਸੋ ਤੇ ਪਰਮਾਤਮਾ ਦਾ ਸਿਮਰਨ ਕਰੋ। ਉਹ ਅਕਾਲ ਪੁਰਖ ਵਾਹਿਗੁਰੂ ਆਪ ਤੁਹਾਡੀ ਰੱਖਿਆ ਕਰੇਗਾ। ਗੁਰੂ ਜੀ ਦੇ ਇਹਨਾਂ ਬਚਨਾਂ ਨੂੰ ਸੁਣ ਕੇ ਪਿੰਡ ਦੇ ਲੋਕਾਂ ਦੇ ਦਿਲਾਂ ਵਿੱਚ ਥੋੜ੍ਹੀ ਹਿੰਮਤ ਜਾਗ ਪਈ ਤੇ ਉਹਨਾਂ ਨੇ ਆਪੋ ਆਪਣੇ ਘਰੇ ਰਹਿਣ ਦਾ ਫੈਸਲਾ ਕੀਤਾ। ਘਰਾਂ ਵਿੱਚ ਜਿੰਨੀਆਂ ਵੀ ਅੱਗ ਲੱਗਣ ਵਾਲੀਆਂ ਚੀਜ਼ਾਂ ਸਨ, ਉਹ ਸਭ ਚੀਜ਼ਾਂ ਪਿੰਡ ਵਾਲਿਆਂ ਨੇ ਗੁਰੂ ਜੀ ਪਾਸ ਲੈ ਆਉਂਦੀਆਂ ਤੇ ਸਾਰਾ ਪਿੰਡ ਗੁਰੂ ਜੀ ਦੇ ਕੋਲ ਬੈਠ ਕੇ ਗੁਰੂ ਜੀ ਦੇ ਰਸ ਭਰੇ ਕੀਰਤਨ ਦਾ ਆਨੰਦ ਲੈਣ ਲੱਗਾ। ਤੇ ਇੰਨੇ ਨੂੰ ਇੱਕ ਭਿਆਨਕ ਰੂਪ ਵਾਲਾ ਰਾਖਸ਼ਸ ਲੋਕਾਂ ਨੂੰ ਉਧਰ ਆਉਂਦਾ ਦਿਖਾਈ ਦਿੱਤਾ। ਰਾਖਸ਼ਸ ਦਾ ਰੂਪ ਇੰਨਾ ਭਿਆਨਕ ਸੀ ਕਿ ਉਸ ਦੇ ਪੈਰ ਪਤਾਲ ਵਿੱਚ ਤੇ ਸਿਰ ਆਕਾਸ਼ ਵਿੱਚ ਸੀ।
ਤੇ ਉਸ ਦੀ ਭਿਆਨਕ ਸ਼ਕਲ ਦੇ ਉੱਪਰ ਲਾਲ ਰੰਗ ਦੀ ਦਾੜ੍ਹੀ ਸੀ ਤੇ ਲਾਲ ਰੰਗ ਦੀਆਂ ਹੀ ਉਸ ਦੀਆਂ ਅੱਖਾਂ ਸਨ। ਜਦੋਂ ਉਸ ਦਾਨਵ ਨੇ ਪਿੰਡ ਦੇ ਲੋਕਾਂ ਨੂੰ ਨਾਮ ਸਿਮਰਨ ਕਰਦੇ ਵੇਖਿਆ ਤਾਂ ਬਹੁਤ ਹੀ ਕ੍ਰੋਧਿਤ ਹੋ ਗਿਆ ਤੇ ਆਪਣੀਆਂ ਅੱਖਾਂ ਚੋਂ ਅੱਗ ਵਰਾਉਣ ਲੱਗਾ ਤੇ ਨਾਲ ਹੀ ਆਖਣ ਲੱਗਾ ਕਿ ਇਸ ਥਾਂ ਤੇ ਇਹਨਾਂ ਲੋਕਾਂ ਨੇ ਮੇਰਾ ਡਰ ਭੁਲਾ ਦਿੱਤਾ ਹੈ, ਹੁਣ ਮੈਂ ਇਹਨਾਂ ਨੂੰ ਕਦੇ ਨਹੀਂ ਛੱਡਾਂਗਾ। ਭਿਆਨਕ ਰੂਪ ਵਾਲੇ ਦਾਨਵ ਦੇ ਲੰਮੇ ਲੰਮੇ ਦੰਦ ਤੇ ਚਮੜੇ ਵਰਗੇ ਵੱਡੇ ਵੱਡੇ ਬੁੱਲ੍ਹ ਸਨ, ਜਿਨ੍ਹਾਂ ਨੂੰ ਦੇਖ ਕੇ ਕੋਈ ਵੀ ਡਰ ਸਕਦਾ ਸੀ। ਪਿੰਡ ਦੇ ਲੋਕ ਦਾਨਵ ਦਾ ਇਹ ਰੂਪ ਦੇਖ ਕੇ ਅੰਦਰੋਂ ਹੀ ਅੰਦਰੋਂ ਸਹਿਮ ਗਏ ਤੇ ਡਰ ਦੇ ਮਾਰੇ ਉਹਨਾਂ ਦੇ ਹੱਥ ਕੰਬਣ ਲੱਗੇ। ਸਰੀਰਾਂ ਵਿੱਚ ਇੰਨੀ ਵੀ ਹਿੰਮਤ ਨਹੀਂ ਬਚੀ ਸੀ ਕਿ ਉਹ ਉੱਥੋਂ ਭੱਜ ਸਕਣ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜਦੋਂ ਪਿੰਡ ਵਾਲਿਆਂ ਨੂੰ ਡਰ ਦੇ ਨਾਲ ਕੰਬਦੇ ਵੇਖਿਆ ਤਾਂ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਉਸ ਦਾਨਵ ਵੱਲ ਆਪਣੀ ਦ੍ਰਿਸ਼ਟੀ ਕੀਤੀ ਤੇ ਗੁਰੂ ਸਾਹਿਬ ਜੀ ਦੀ ਦ੍ਰਿਸ਼ਟੀ ਪੈਂਦਿਆਂ ਹੀ ਉਹ ਵੱਡੇ ਆਕਾਰ ਵਾਲਾ ਦਾਨਵ ਵਿਆਕੁਲ ਹੋ ਗਿਆ ਤੇ ਚੱਕਰ ਖਾ ਕੇ ਧਰਤੀ ਤੇ ਡਿੱਗ ਪਿਆ। ਅਸਲ ਵਿੱਚ ਦਾਨਵ ਦੇ ਲਈ ਉਸ ਦਾ ਇਹ ਰੂਪ ਉਸ ਦੇ ਲਈ ਇੱਕ ਸਜ਼ਾ ਸੀ। ਭਾਵੇਂ ਉਹ ਲੋਕਾਂ ਨੂੰ ਡਰਾ ਕੇ ਉਹਨਾਂ ਦਾ ਨੁਕਸਾਨ ਕਰਦਾ ਸੀ, ਪਰ ਫਿਰ ਵੀ ਅੰਦਰੋਂ ਸੁਖੀ ਨਹੀਂ ਸੀ ਹੁੰਦਾ। ਉਸ ਦੇ ਹਿਰਦੇ ਵਿੱਚ ਇੱਕ ਅੱਗ ਜਿਹੀ ਮਚੀ ਰਹਿੰਦੀ ਸੀ, ਜਿਸ ਨਾਲ ਉਸ ਨੂੰ ਕਦੇ ਵੀ ਚੈਨ ਨਹੀਂ ਮਿਲਦਾ ਸੀ। ਤੇ ਗੁਰੂ ਜੀ ਦੀ ਦ੍ਰਿਸ਼ਟੀ ਪੈਂਦਿਆਂ ਹੀ ਉਸ ਨੂੰ ਇਹ ਪਤਾ ਲੱਗ ਚੁੱਕਿਆ ਸੀ ਕਿ ਇਹ ਕੋਈ ਆਮ ਸਾਧੂ ਨਹੀਂ, ਬਲਕਿ ਸਾਧੂ ਦੇ ਭੇਸ ਵਿੱਚ ਆਏ ਪਰਮੇਸ਼ਵਰ ਹੀ ਹਨ। ਦਾਨਵ ਨੇ ਧਰਤੀ ਤੇ ਡਿੱਗਦਿਆਂ ਸਾਰ ਹੀ ਗੁਰੂ ਜੀ ਦੇ ਚਰਨਾਂ 'ਚ ਆਪਣਾ ਸਿਰ ਝੁਕਾ ਦਿੱਤਾ ਤੇ ਆਖਣ ਲੱਗਾ, ਹੇ ਜਗਤ ਗੁਰੂ, ਮੇਰੇ ਤੇ ਵੀ ਕਿਰਪਾ ਕਰੋ ਤਾਂ ਕਿ ਮੈਂ ਵੀ ਇਸ ਨਰਕ ਤੋਂ ਮੁਕਤ ਹੋ ਜਾਵਾਂ। ਦਇਆਵਾਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਦਾਨਵ ਤੇ ਕਿਰਪਾ ਕੀਤੀ ਤੇ ਪਿੰਡ ਵਾਲਿਆਂ ਨੂੰ ਉਪਦੇਸ਼ ਦਿੱਤਾ ਕਿ ਇਸ ਪਿੰਡ ਵਿੱਚ ਇੱਕ ਧਰਮਸ਼ਾਲਾ ਬਣਾਈ ਜਾਵੇ। ਸਾਰੇ ਜਣੇ ਆਪਣੀ ਕਮਾਈ ਦਾ ਦਸਵਾਂ ਹਿੱਸਾ ਕੱਢ ਕੇ ਲੋੜਵੰਦਾਂ ਦੀ ਸੇਵਾ ਕਰਿਆ ਕਰੋ। ਪਿੰਡ ਦੇ ਲੋਕਾਂ ਉੱਪਰ ਗੁਰੂ ਜੀ ਦੇ ਬਚਨਾਂ ਦਾ ਅਸਰ ਹੋਇਆ ਤੇ ਉਹਨਾਂ ਨੇ ਗੁਰੂ ਨਾਮ ਬਾਣੀ ਨਾਲ ਜੁੜ ਕੇ ਭੈੜੀ ਮੱਤ ਦਾ ਤਿਆਗ ਕਰ ਦਿੱਤਾ।
ਤੇ ਗੁਰੂ ਜੀ ਦੇ ਬਚਨਾਂ ਅਨੁਸਾਰ ਪਿੰਡ ਵਿੱਚ ਇੱਕ ਧਰਮਸ਼ਾਲਾ ਦਾ ਨਿਰਮਾਣ ਕੀਤਾ। ਲੋੜਵੰਦਾਂ ਦੀ ਸਹਾਇਤਾ ਕਰਨੀ ਸ਼ੁਰੂ ਕਰ ਦਿੱਤੀ। ਸੋ ਜੇ ਤੁਸੀਂ ਵੀ ਨਾਮ ਬਾਣੀ ਨਾਲ ਜੁੜ ਜਾਂਦੇ ਹੋ ਤਾਂ ਕੋਈ ਵੀ ਬੁਰੀ ਸ਼ਕਤੀ ਤੁਹਾਡਾ ਕੁਝ ਵਿਗਾੜ ਨਹੀਂ ਸਕਦੀ। ਇਸ ਕਰਕੇ ਨਾਮ ਜਪੋ ਤੇ ਵੰਡ ਛਕੋ। ਇਹ ਸੀਗੀ ਜੀ ਸਾਡੀ ਅੱਜ ਦੀ ਵੀਡੀਓ ਗੁਰੂ ਨਾਨਕ ਦੇਵ ਜੀ ਦੀ ਬਹੁਤ ਹੀ ਪਿਆਰੀ sakhi. ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।